ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਦੀ ਗੱਲ ਆ ਕਿ ਇੱਕ ਸਰਕਾਰੀ ਅਧਿਕਾਰੀ ਪੰਜ ਸਟਾਰ ਹੋਟਲ ਦੇ ਵਿੱਚੋਂ ਖਾਣਾ ਖਾਣ ਤੋਂ ਬਾਅਦ ਆਪਣੇ ਬੇਟੇ ਦੇ ਨਾਲ ਜਦੋਂ ਘਰ ਨੂੰ ਵਾਪਸ ਜਾਂਦੇ ਆ, ਤਾਂ ਜਦੋਂ ਗੱਡੀ ਦੇ ਵਿੱਚ ਬੈਠਦੇ ਆ ਤਾਂ ਉਸ ਦਾ ਪਿਤਾ ਆਪਣੇ ਅਹੁਦੇ ਦੇ ਗੁਣ ਗਾਉਣ ਲੱਗ ਜਾਂਦਾ। ਉਸ ਨੂੰ ਦੱਸਦਾ ਕਿ ਮੈਂ ਐਦਾਂ ਕਰ ਦਿੱਤਾ, ਮੈਂ ਉਦਾਂ ਕਰ ਦਿੱਤਾ। ਆਪਣੇ ਹਲੇ ਰੋਬ ਦੇ ਬਾਰੇ ਦੱਸਦਾ ਹੀ ਹੁੰਦਾ ਕਿ ਇੰਨੇ ਨੂੰ ਉਹਨਾਂ ਦੀ ਗੱਡੀ ਨੂੰ ਇੱਕ ਪੁਲਿਸ ਕਰਮੀ ਹੱਥ ਦੇ ਕੇ ਰੋਕ ਲੈਂਦਾ। ਉਹ ਜਿਹੜਾ ਸਰਕਾਰੀ ਅਧਿਕਾਰੀ ਹੁੰਦਾ, ਉਸ ਨੂੰ ਹੋਰ ਵੀ ਗੁੱਸਾ ਆ ਜਾਂਦਾ ਕਿ ਇਸ ਪੁਲਿਸ ਕਰਮੀ ਨੇ ਮੇਰੀ ਗੱਡੀ ਨੂੰ ਕਿਵੇਂ ਰੋਕਿਆ। ਤਾਂ ਉਸ ਪੁਲਿਸ ਕਰਮੀ ਨੇ ਕੋਲੇ ਆ ਕੇ ਕਿਹਾ ਕਿ ਹਾਂਜੀ, ਦਿਖਾਓ ਆਪਣਾ ਤੁਸੀਂ ਡਰਾਈਵਿੰਗ ਲਾਇਸੈਂਸ ਦਿਖਾਓ, ਮੈਂ ਤੁਹਾਡਾ ਚਲਾਨ ਕਰਨਾ। ਤਾਂ ਉਹ ਅਧਿਕਾਰੀ ਜਿਹੜਾ ਵਿੱਚ ਬੈਠਾ ਹੁੰਦਾ ਗੱਡੀ ਦੇ, ਉਹ ਕਹਿੰਦਾ ਕਿ ਕਾਹਦਾ ਚਲਾਨ ਬਈ, ਕੀ ਗੱਲ, ਤੂੰ ਕੌਣ ਆ, ਤੂੰ ਮੈਨੂੰ ਜਾਣਦਾ ਨਹੀਂ, ਕੀ ਗੱਲ ਬਈ, ਕਾਹਦਾ ਚਲਾਨ, ਕੀ ਤੂੰ ਮੈਨੂੰ ਹਲੇ ਚੰਗੀ ਤਰ੍ਹਾਂ ਲੱਗਦਾ ਜਾਣਦਾ ਨਹੀਂ ਹੈ, ਤੂੰ ਮੇਰੇ ਅਹੁਦੇ ਬਾਰੇ ਤੈਨੂੰ ਪਤਾ ਨਹੀਂ ਹੈਗਾ ਹਲੇ ਕੁਛ। ਜਦੋਂ ਇੰਨੀਆਂ ਗੱਲਾਂ ਉਹ ਵਿਅਕਤੀ ਪੁਲਿਸ ਕਰਮੀ ਨੂੰ ਕਹਿੰਦਾ ਤਾਂ ਪੁਲਿਸ ਵਾਲਾ ਕਹਿੰਦਾ ਕਿ ਜੀ ਠੀਕ ਆ, ਤੁਸੀਂ ਜੋ ਵੀ ਹੋਵੋਗੇ ਠੀਕ ਆ, ਪਰ ਮੈਨੂੰ ਤੁਸੀਂ ਆਪਣਾ ਡਰਾਈਵਿੰਗ ਲਾਇਸੈਂਸ ਦਿਖਾਓ, ਨਹੀਂ ਤਾਂ ਮੈਂ ਤੁਹਾਡਾ ਚਲਾਨ ਕਰਨਾ। ਉਹ ਕਹਿੰਦਾ ਕਿ ਤੂੰ ਮੈਨੂੰ ਦੱਸ ਤਾਂ ਸਹੀ, ਚਲਾਨ ਕਰਨਾ ਕਾਹਦਾ? ਉਹ ਕਹਿੰਦਾ ਜੀ ਤੁਹਾਡੇ ਸ਼ੀਟ ਬੈਲਟ ਨਹੀਂ ਲਾਈ ਹੋਈ, ਤੁਹਾਡੇ ਨਾਲ ਬਰਾਬਰ ਦੀ ਸੀਟ ਦੇ ਉੱਤੇ ਤੁਹਾਡਾ ਬੇਟਾ ਬੈਠਾ, ਉਹਦੇ ਵੀ ਸ਼ੀਟ ਬੈਲਟ ਨਹੀਂ ਲਾਈ ਹੋਈ, ਤੁਸੀਂ ਆਪ ਤਾਂ ਗਲਤੀ ਕਰ ਰਹੇ ਹੋ, ਆਪਣੇ ਬੱਚੇ ਨੂੰ ਵੀ ਗਲਤ ਕਰਵਾ ਰਹੇ ਹੋ। ਤਾਂ ਇਹ ਸਾਰਾ ਕੁਝ ਉਹ ਬੱਚਾ ਦੇਖ ਰਿਹਾ ਹੁੰਦਾ ਕਿ ਮੇਰੇ ਪਾਪਾ ਕੀ ਕਰ ਰਹੇ ਨੇ। ਤਾਂ ਜਿਹੜਾ ਉਹ ਪੁਲਿਸ ਕਰਮੀ ਹੁੰਦਾ, ਜਦੋਂ ਉਹ ਪੁਲਿਸ ਕਰਮੀ ਵਾਰ-ਵਾਰ ਉਸ ਨੂੰ ਡਰਾਈਵਿੰਗ ਲਾਇਸੈਂਸ ਦਿਖਾਉਣ ਦੇ ਲਈ ਕਹਿੰਦਾ, ਤਾਂ ਫਿਰ ਉਹ ਬੱਚੇ ਦਾ ਪਿਤਾ ਕਹਿੰਦਾ, ਜਿਹੜਾ ਸਰਕਾਰੀ ਅਧਿਕਾਰੀ ਹੁੰਦਾ ਗੱਡੀ ਦੇ ਵਿੱਚ ਬੈਠਾ, ਉਹ ਕਹਿੰਦਾ ਫਿਰ ਤੂੰ ਨਹੀਂ ਮੰਨਦਾ ਤਾਂ ਤੈਨੂੰ ਮੈਂ ਫਲਾਨੇ ਬੰਦੇ ਦੇ ਨਾਲ ਗੱਲ ਕਰਵਾਵਾਂ, ਕੀ ਤੂੰ ਉਹਦੇ ਬਾਰੇ ਜਾਣਦਾ ਨਹੀਂ? ਜਦੋਂ ਉਸਨੇ ਵੱਡੇ ਵੱਡੇ ਅਧਿਕਾਰੀਆਂ ਦੇ ਨਾਂ ਦੱਸੇ ਤਾਂ ਉਹ ਪੁਲਿਸ ਕਰਮੀ ਕਹਿੰਦਾ ਕਿ ਠੀਕ ਆ ਜੀ, ਮੈਂ ਤੁਹਾਨੂੰ ਜਾਣ ਤਾਂ ਦੇ ਦਿੰਨਾ ਬਿਨਾਂ ਚਲਾਨ ਕੀਤੇ ਤੋਂ, ਪਰ ਫਿਰ ਮੇਰੀ ਇੱਕ ਸ਼ਰਤ ਆ। ਉਹ ਅਧਿਕਾਰੀ ਜਿਹੜਾ ਗੱਡੀ ਵਾਲਾ ਹੁੰਦਾ, ਬੱਚੇ ਦਾ ਪਿਤਾ, ਉਹ ਕਹਿੰਦਾ ਕਿ ਦੱਸ ਕੀ ਸ਼ਰਤ ਆ ਤੇਰੀ? ਉਹ ਕਹਿੰਦਾ ਕਿ ਜੀ ਪਹਿਲਾਂ ਤਾਂ ਤੁਸੀਂ ਆਪਣੀ ਸੀਟ ਬੈਲਟ ਲਾਓ ਤੇ ਆਪਣੇ ਬੇਟੇ ਦੀ ਵੀ ਲਗਵਾਓ, ਉਸ ਤੋਂ ਬਾਅਦ ਮੈਂ ਤੁਹਾਨੂੰ ਜਾਣ ਦਊਂਗਾ, ਨਹੀਂ ਨਹੀਂ ਮੈਂ ਤੁਹਾਨੂੰ ਜਾਣ ਦਿੰਦਾ। ਤਾਂ ਜਿਹੜਾ ਉਹ ਬੱਚੇ ਦਾ ਪਿਤਾ ਹੁੰਦਾ ਗੱਡੀ ਵਾਲਾ, ਉਹ ਕਹਿੰਦਾ ਕਿ ਚੱਲ ਕੋਈ ਨਹੀਂ, ਆਪਦੇ ਮਨ ਹੀ ਮਨ ਨਾਲ ਗੱਲ ਕਰਦਾ ਕਿ ਮੰਨ ਲੈਂਦੇ ਆ ਇੰਨੀ ਕੁ ਕਿੰਨੀ ਕੁ ਗੱਲ ਆ ਤੇ ਇਹ ਗੱਲ ਮੰਨ ਲੈਂਦੇ ਆ ਤੇ ਕੀ ਆਪਾਂ ਗੱਲ ਨੂੰ ਅੱਗੇ ਵਧਾਉਣਾ। ਉਹ ਚੁੱਪਚਾਪ ਆਪਣੀ ਸੀਟ ਬੈਲਟ ਲਾਉਂਦਾ ਤੇ ਆਪਣੇ ਬੇਟੇ ਨੂੰ ਵੀ ਕਹਿੰਦਾ ਕਿ ਸੀਟ ਬੈਲਟ ਲਾ ਲਾ, ਤੇ ਗੱਡੀ ਨੂੰ ਉੱਥੋਂ ਤੋਰਨ ਲੱਗਦੇ ਆ। ਜਦੋਂ ਗੱਡੀ ਹਲੇ ਥੋੜੀ ਜਿਹੀ ਅੱਗੇ ਲੈ ਜਾਂਦੇ ਆ ਤਾਂ ਇੰਨੇ ਨੂੰ ਪਿੱਛੇ ਖੜਕਾ ਹੁੰਦਾ। ਜਦੋਂ ਖੜਕਾ ਹੁੰਦਾ, ਉਹ ਗੱਡੀ ਨੂੰ ਆਪਣੀ ਨੂੰ ਫਿਰ ਤੋਂ ਸਾਈਡ ਤੇ ਲਾਉਂਦੇ ਆ, ਬਾਹਰ ਉਤਰ ਕੇ ਦੇਖਦੇ ਆ ਤਾਂ ਪਿੱਛੇ ਇੱਕ ਬਜ਼ੁਰਗ ਵਿਅਕਤੀ ਨੂੰ ਇੱਕ ਗੱਡੀ ਵਾਲਾ ਫੇਟ ਮਾਰ ਕੇ ਲੰਘ ਜਾਂਦਾ। ਤੇ ਜਦੋਂ ਉਸ ਬਜ਼ੁਰਗ ਵਿਅਕਤੀ ਨੂੰ ਸੜਕ ਉੱਪਰ ਡਿੱਗੇ ਨੂੰ ਦੇਖਦਾ ਤਾਂ ਪੁਲਿਸ ਵਾਲਾ ਵੀ ਦੂਰੋਂ, ਜਿਹੜਾ ਪੁਲਿਸ ਕਰਮੀ ਖੜਾ ਹੁੰਦਾ ਦੂਰ, ਉਹ ਵੀ ਭੱਜ ਕੇ ਕੋਲ ਆਉਂਦਾ ਤੇ ਉਸ ਬਜ਼ੁਰਗ ਵਿਅਕਤੀ ਨੂੰ ਆ ਕੇ ਚੱਕਦਾ ਤਾਂ ਦੇਖਦਾ ਕਿ ਉਸ ਬਜ਼ੁਰਗ ਵਿਅਕਤੀ ਦੇ ਖੂਨ ਨਿਕਲ ਰਿਹਾ ਹੁੰਦਾ। ਤਾਂ ਉਹ ਸਾਰਾ ਕੁਝ ਦੇਖ ਕੇ ਉਸ ਗੱਡੀ ਵਾਲਾ ਜਿਹੜਾ ਅਧਿਕਾਰੀ ਹੁੰਦਾ, ਕੋਈ ਸਰਕਾਰੀ ਅਧਿਕਾਰੀ, ਉਸ ਨੂੰ ਆਵਾਜ਼ ਮਾਰ ਕੇ ਕਹਿੰਦਾ ਕਿ ਸਾਹਿਬ ਜੀ ਗੱਲ ਸੁਣਿਓ ਇੱਕ।
ਉਹ ਜਦੋਂ ਕਹਿੰਦਾ, ਹਾਂ ਵੀ ਦੱਸ ਕੀ ਆ? ਉਹ ਕਹਿੰਦਾ ਕਿ ਇਸ ਬਜ਼ੁਰਗ ਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਨੇੜੇ ਦੇ ਕਿਸੇ ਹਸਪਤਾਲ ਵਿੱਚ ਤੁਸੀਂ ਭਰਤੀ ਕਰਵਾ ਦਿਓ, ਮੇਰੇ ਕੋਲ ਤਾਂ ਕਾਰ ਹੈ ਨਹੀਂ, ਗੱਡੀ ਹੈ ਨਹੀਂ, ਮੇਰੇ ਕੋਲ ਤਾਂ ਮੋਟਰਸਾਈਕਲ ਆ ਇਕੱਲਾ। ਤਾਂ ਜਿਹੜਾ ਉਹ ਸਰਕਾਰੀ ਅਧਿਕਾਰੀ ਆਪਣੇ ਆਪ ਨੂੰ ਅਖਵਾਉਂਦਾ ਹੁੰਦਾ, ਤਾਂ ਉਹ ਵਿਅਕਤੀ ਕਹਿੰਦਾ ਕਿ ਨਾ ਬਈ ਨਾ, ਮੇਰੇ ਕੋਲ ਇੰਨਾ ਟਾਈਮ ਹੈ ਨਹੀਂ, ਮੈਨੂੰ ਤਾਂ ਬਹੁਤ ਕੰਮਕਾਰ ਨੇ, ਮੈਂ ਤਾਂ ਫਲਾਨੇ ਫਲਾਨੇ ਕੰਮ ਘਰੇ ਆਪਣੇ ਛੱਡ ਕੇ ਆਇਆ, ਬਹੁਤ ਜਲਦੀ ਹੈ, ਮੈਂ ਤਾਂ ਛੇਤੀ ਪਹੁੰਚਣਾ, ਮੈਂ ਤਾਂ ਪਹਿਲਾਂ ਹੀ ਤੇਰੇ ਚੱਕਰਾਂ ਦੇ ਵਿੱਚ ਬਹੁਤ ਲੇਟ ਹੋ ਗਿਆ। ਇੰਨੀਆਂ ਗੱਲਾਂ ਕਹਿੰਦਾ ਉਹ ਆਪਣੀ ਗੱਡੀ ਦੇ ਵਿੱਚ ਆਪਣੇ ਬੇਟੇ ਦੇ ਨਾਲ ਬੈਠਦਾ ਤੇ ਉੱਥੋਂ ਨਿਕਲ ਜਾਂਦਾ। ਪਰ ਉਸ ਵਿਅਕਤੀ ਦੇ ਨਾਲ ਬੈਠਾ ਛੋਟਾ ਬੱਚਾ ਸੋਚ ਰਿਹਾ ਹੁੰਦਾ ਕਿ ਮੇਰੇ ਪਿਤਾ ਜੀ ਨੇ ਮਦਦ ਕਿਉਂ ਨਹੀਂ ਕੀਤੀ ਉਸ ਬਜ਼ੁਰਗ ਵਿਅਕਤੀ ਦੀ। ਤੇ ਫਿਰ ਉਹ ਰਸਤੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਆਪਣੇ ਘਰ ਪਹੁੰਚ ਜਾਂਦੇ ਆ। ਪਰ ਉਸ ਬੱਚੇ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਉਸ ਦਾ ਮਨ ਵੀ ਬੜਾ ਦੁਖੀ ਹੁੰਦਾ ਕਿ ਮੇਰੇ ਪਿਤਾ ਵੱਡੇ ਨੇ ਜਾਂ ਉਹ ਪੁਲਿਸ ਵਾਲਾ ਵਿਅਕਤੀ ਵੱਡਾ ਜਿਹਨੇ ਉਸ ਬਜ਼ੁਰਗ ਦੀ ਮਦਦ ਕੀਤੀ। ਜਦੋਂ ਹੁਣ ਅਗਲਾ ਦਿਨ ਚੜ੍ਹਦਾ ਤਾਂ ਅਗਲੇ ਦਿਨ ਆਪਣੇ ਘਰ ਆਏ ਅਖਬਾਰ ਨੂੰ ਜਦੋਂ ਉਹ ਛੋਟਾ ਬੱਚਾ ਦੇਖਦਾ ਚੱਕ ਕੇ, ਤਾਂ ਉਸ ਅਖਬਾਰ ਦੇ ਪਹਿਲੇ ਪੇਜ ਦੇ ਉੱਪਰ ਉਸ ਪੁਲਿਸ ਕਰਮੀ ਦੀ ਬਹੁਤ ਹੀ ਵੱਡੀ ਫੋਟੋ ਲੱਗੀ ਹੁੰਦੀ ਹੈ ਤੇ ਨਾਲ ਲਿਖਿਆ ਹੋਇਆ ਸੀ ਕਿ ਇਸ ਪੁਲਿਸ ਵਾਲੇ ਵਿਅਕਤੀ ਨੇ ਇੱਕ ਬਜ਼ੁਰਗ ਵਿਅਕਤੀ ਨੂੰ ਆਪਣੇ ਮੋਢਿਆਂ ਦੇ ਉੱਪਰ ਚੱਕ ਕੇ ਹਸਪਤਾਲ ਵਿੱਚ ਪਹੁੰਚਾਇਆ ਤੇ ਉਸ ਦੀ ਜਾਨ ਬਚਾਈ। ਇਹ ਸਭ ਕੁਝ ਪੜ੍ਹਦਾ ਪੜ੍ਹਦਾ ਉਹ ਛੋਟਾ ਬੱਚਾ ਜਿਹੜਾ ਉਹ ਰੋਣ ਲੱਗ ਜਾਂਦਾ ਤੇ ਸੋਚਦਾ ਕਿ ਮੇਰੇ ਪਿਤਾ ਕੋਲ ਤਾਂ ਕਾਰ ਵੀ ਆ, ਗੱਡੀ ਆ, ਇੰਨਾ ਸਾਰਾ ਕੁਝ ਆ ਤੇ ਉਸ ਪੁਲਿਸ ਵਾਲੇ ਵਿਅਕਤੀ ਕੋਲ ਤਾਂ ਇੱਕ ਮੋਟਰਸਾਈਕਲ ਆ, ਫਿਰ ਵੀ ਮੇਰੇ ਪਿਤਾ ਨੇ ਮਦਦ ਕਿਉਂ ਨਹੀਂ ਕੀਤੀ ਉਸ ਵਿਅਕਤੀ ਦੀ? ਸੋਚਦਾ ਕਿ ਮੇਰੇ ਪਿਤਾ ਇੰਨੇ ਵੱਡੇ ਹੋ ਕੇ ਵੀ ਨਹੀਂ ਕੁਝ ਕਰ ਸਕੇ। ਤੇ ਉਹ ਅਖਬਾਰ ਨੂੰ ਆਪਣੇ ਪਿਤਾ ਦੇ ਕੋਲ ਲਿਜਾਂਦਾ ਤੇ ਬੋਲਦਾ ਕੁਝ ਨਹੀਂ, ਜਾ ਕੇ ਆਪਣੇ ਪਿਤਾ ਨੂੰ ਕਹਿੰਦਾ ਕਿ ਪਿਤਾ ਜੀ, ਆਹ ਅਖਬਾਰ ਪੜ੍ਹ ਲਿਓ, ਤੁਹਾਡੇ ਕੰਮ ਦੀ ਖਬਰ ਛਪੀ ਹੋਈ ਅਖਬਾਰ ਦੇ ਵਿੱਚ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਤੁਹਾਡੇ ਕੋਲ ਭਾਵੇਂ ਜਿੰਨਾ ਮਰਜ਼ੀ ਪੈਸਾ ਹੋਵੇ, ਤੁਹਾਡੇ ਕੋਲ ਭਾਵੇਂ ਜਿੰਨੀ ਮਰਜ਼ੀ ਉੱਚੇ ਅਹੁਦੇ ਹੋਣ, ਤੁਹਾਡੇ ਕੋਲ ਭਾਵੇਂ ਦੁਨੀਆ ਦੀ ਉਹ ਹਰ ਇੱਕ ਚੀਜ਼ ਮੌਜੂਦ ਹੋਵੇ, ਪਰ ਜੇ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਹੈ ਤਾਂ ਤੁਸੀਂ ਇਨਸਾਨ ਨਹੀਂ ਹੋ, ਕਿਉਂਕਿ ਇਨਸਾਨ ਹੋਣ ਦਾ ਸਭ ਤੋਂ ਵੱਡਾ ਗੁਣ ਹੈ ਇਨਸਾਨੀਅਤ। ਜੇ ਤੁਹਾਡੇ ਦਿਲ ਦੇ ਵਿੱਚ ਦੂਜਿਆਂ ਦੇ ਲਈ ਪ੍ਰੇਮ ਨਹੀਂ ਹੈ, ਦੂਜਿਆਂ ਦੇ ਲਈ ਦਰਦ ਨਹੀਂ ਹੈ, ਤਾਂ ਕੋਈ ਵੀ ਫਾਇਦਾ ਨਹੀਂ ਤੁਹਾਡਾ ਜ਼ਿੰਦਗੀ ਦੇ ਵਿੱਚ ਪੈਸੇ ਕਮਾਉਣ ਦਾ। ਸੋ ਦੋਸਤੋ, ਇਹ ਬਹੁਤ ਹੀ ਛੋਟੀ ਜਿਹੀ ਕਹਾਣੀ ਤੋਂ ਬਹੁਤ ਵੱਡੀਆਂ ਗੱਲਾਂ ਸਿੱਖਣ ਨੂੰ ਆਪਾਂ ਨੂੰ ਮਿਲੀਆਂ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।